ਐਸੀ ਬਿਰਤੀ ਭਾਰੂ ਹੋਈ ਜਿਸ ਸ਼ਹੀਦਾਂ ਨੂੰ ਵੰਡ ਲਿਆ। ਇਹ ਆਖਿਆ ਵੀ ਆਹ ਜ਼ਿਆਦੀ ਕਰਨੀ ਵਾਲਾ ਹੈ ਤੇ ਆਹ ਘੱਟ ਕਰਨੀ ਵਾਲਾ ਹੈ। ਇਹ ਜੋਤ ਜਿਹੜੀ ਕੇਵਲ ਗੁਰੂ ਸਾਹਿਬ ਮਹਾਰਾਜ ਜੀ ਨੇ ਆਖਿਆ ਵਿਚਾਰ ਹੈ, ਉਹ ਬਾਹਰੀ ਤੌਰ ਤੇ ਜਗਾਉਣੀ ਸ਼ੁਰੂ ਕਰ ਦਿੱਤੀ ਤੇ ਅੰਦਰ ਵਾਲੀ ਜੋਤ ਬੁਝ ਗਈ। ਜੋਤ ਓਹਾ ਜੁਗਤ ਛਾਏ, ਸ਼ਹਿ ਕਾਇਆ ਫੇਰ ਪਲਟੀਐ। ਇਹ ਜੋਤ ਤੇ ਹੈ ਜਿਹੜੀ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਅੰਗਦ ਸਾਹਿਬ ਮਹਾਰਾਜ ਕੋਲ ਆਈ, ਤੇ ਉਹ ਜੋਤ ਇਹ ਉਹ ਮੁਬਾਰਕ ਬਾਣੀ ਹੈ ਜਿਹਨੂੰ ਇਤਿਹਾਸ ਦੇ ਪੰਨਿਆਂ ਤੇ ਇਹ ਉਕਰਿਆ ਵੀ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ੀ, ਉੱਥੇ ਇਹ ਜਿਹੜੀ ਗੁਰਬਾਣੀ ਕੀ ਪੋਥੀ ਹੈ, ਇਹ ਯੋਗ ਜਾਣ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦਿੱਤੀ। ਫਿਰ ਉਹਨਾਂ ਦੇ ਨਾਂ ਤੇ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਤੇ ਇਹ ਆਖਿਆ ਵੀ ਜੋ ਤੁਸੀਂ ਮੰਗੋਗੇ ਉਹ ਤੁਹਾਨੂੰ ਮਿਲੇਗਾ। ਤੇ ਜਿਹੜਾ ਬਚਨ ਗੁਰੂ ਅਮਰਦਾਸ ਮਹਾਰਾਜ ਕਰ ਰਹੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕੁਛ ਹੈ, ਪਰ ਸਾਡੀ ਬਿਰਤੀ ਨੂੰ ਜਾਣ ਕੇ ਵੀ ਅਸੀਂ ਸਵਾਰਥੀ ਬਿਰਤੀ ਵਾਲੇ ਹਾਂ, ਅਸੀਂ ਕੇਵਲ ਦੁਨਿਆਵੀ ਦਾਤਾਂ ਦੀ ਮੰਗ ਰੱਖਦੇ ਹਾਂ। ਇਸ ਕਰਕੇ ਉਹਨਾਂ ਨੇ ਆਖਿਆ ਵੀ ਤੁਸੀਂ ਭਗਤੀ ਵੀ ਛੱਡ ਦਿਓ, ਤੁਸੀਂ ਸਿਪਾਹੀ ਵਾਲਾ ਗੁਣ ਵੀ ਛੱਡ ਦਿਓ, ਤੁਹਾਨੂੰ ਦਾਤਾਂ ਚਾਹੀਦੀਆਂ ਨੇ। ਤੇ ਆਓ ਇੱਕ ਪ੍ਰੋਪਗੈਂਡਾ ਕੀਤਾ, ਸਾਨੂੰ ਇਸ ਅੰਮ੍ਰਿਤ ਬਾਣੀ ਨਾਲ ਗੁਰੂ ਸਾਹਿਬ ਨੇ ਜੋੜਿਆ ਹੈ। ਕਈ ਵਾਰ ਅਸੀਂ ਆਖਦੇ ਨਾ ਵੀ ਵੇਖੋ ਬਾਣੀ ਨਾਲ ਹੀ ਜੋੜਦੇ ਆ। ਸਭ ਤੋਂ ਵੱਡੀ ਦਾਤ ਤੇ ਗੁਰਬਾਣੀ ਦੀ ਹੈ ਜਿਹੜੀ ਦਸਾਂ ਜਾਮਿਆਂ ਵਿੱਚ ਉਹਨਾਂ ਪਿਆਰਿਆਂ ਨੇ ਬਾਣੀ ਨਾਲ ਜੋੜਿਆ। ਫਿਰ ਗੁਰੂ ਕੇ ਸਿੱਖਾਂ ਨੇ ਘਰ ਘਾਟ ਛੱਡ ਕੇ ਜੰਗਲਾਂ ਬੇਲਿਆਂ 'ਚ ਰਹਿ ਕੇ ਤਸੀਹੇ ਝੱਲ ਕੇ ਇੰਨੇ ਇੰਨੇ ਆਪਣੇ ਸੰਗੀ ਸਾਥੀ ਪਰਿਵਾਰਕ ਜੀ ਸ਼ਹੀਦ ਕਰਵਾ ਕੇ ਵੀ ਇਸੇ ਬਾਣੀ ਦੇ ਸਿਧਾਂਤ ਨੂੰ ਤੇ ਬਚਾਇਆ ਹੈ, ਇਸੇ ਨੂੰ ਤੇ ਵੰਡਿਆ ਹੈ। ਇਹੀ ਦਾਤ ਸਾਡੇ ਤੱਕ ਪਹੁੰਚਦੀ ਕਰਨ ਵਾਸਤੇ ਉਹਨਾਂ ਨੇ ਆਪਣੇ ਜੀਵਨ ਕੁਰਬਾਨ ਕੀਤੇ ਆ। ਫਿਰ ਸਾਨੂੰ ਗੁਰੂ ਅੱਗੇ ਸਿਜਦਾ ਕਰਨਾ ਚਾਹੀਦਾ। ਜਿਹੜਾ ਪਿਆਰਾ ਸਾਨੂੰ ਬਾਣੀ ਨਾਲ ਜੋੜ, ਜਿਹੜਾ ਸਾਨੂੰ ਆਵਾਜ਼ ਦਿੰਦਾ, ਉਹ ਤੇ ਸਾਡੀ ਢਿੱਲ ਹੈ ਨਾ ਵੀ ਅਸੀਂ ਸੰਗਤ ਵਿੱਚ ਆਉਣ ਤੋਂ ਗੁਰੇਜ਼ ਕਰਦੇ ਹਾਂ।
ਇੱਥੇ ਤੇ ਆਵਾਜ਼ ਦਿੱਤੀ ਜਾਂਦੀ ਹੈ, ਆਓ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ। ਮਹਾਰਾਜ ਤੇ ਰੋਜ਼ ਕਹਿੰਦੇ ਵੀ ਆਵੋ, ਇਹ ਤੁਹਾਡਾ ਆਪਣਾ ਉਹ ਥਾਂ ਹੈ ਜਿੱਥੇ ਬਹਿ ਕੇ ਤੁਸੀਂ ਬਾਣੀ ਪੜ੍ਹਨੀ ਹੈ, ਬਾਣੀ ਵਿਚਾਰਨੀ ਹੈ। ਪਰ ਆਪਣੇ ਸਵਾਰਥ ਨੂੰ ਅੱਗੇ ਨਾ ਰੱਖੀਏ। ਸੇਵਕ ਕੀ ਓੜਕ ਨਿਭਹੀ ਪ੍ਰੀਤ, ਉਹਨਾਂ ਦੀ ਪ੍ਰੀਤ ਨਿਭ ਜਾਂਦੀ ਹੈ ਜਿਹੜੇ ਗੁਰੂ ਕੇ ਸਨਮੁਖ ਹੁੰਦੇ ਆ। ਉਹਨਾਂ ਪਿਆਰਿਆਂ ਨੇ ਸ਼ਹਾਦਤਾਂ ਦਿੱਤੀਆਂ ਕਾਹਦੇ ਵਾਸਤੇ? ਕਿ ਅਸੀਂ ਭਰਮ ਵਿੱਚ ਨਾ ਪਈਏ। ਸਾਨੂੰ।